ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅਸੀਂ ਲੰਘੇ ਜਾਂਦੇ ਸੀ, ਇੱਕ ਛੋਟਾ ਜਿਹਾ ਸ਼ਹਿਰ ਆਇਆ ਸੀਗਾ। ਸ਼ਹਿਰ ਦਾ ਨਾਂ ਹੈਗਾ ਵੈਸਟ ਮੈਲਟਨ ਤੇ ਵਧੀਆ ਸੋਹਣੀਆਂ ਬਿਲਡਿੰਗਾਂ ਤੇ ਵਧੀਆ ਲੱਗਿਆ। ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਇਹੋ ਜਿਹੀਆਂ ਗੱਲਾਂ ਬਾਤਾਂ, ਇਹੋ ਜਿਹੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਹੁੰਦੇ ਹਾਂ ਅਕਸਰ। ਤੇ ਇਹ ਅਮਰੀਕਾ ਦੇ ਓਹਾਇਓ ਦਾ ਇੱਕ ਪਿੰਡ, ਯਾਨੀ ਕਿ ਇਹ ਪਿੰਡ ਆ, ਇਹ ਕੋਈ ਵੱਡਾ ਸ਼ਹਿਰ ਨਹੀਂ ਹੈਗਾ ਤੇ ਪਿੰਡ ਦਾ ਹਿਸਾਬ ਕਿਤਾਬ ਆ ਇਹ। ਦੇਖੋ ਤੁਸੀਂ, ਸੋਹਣੇ ਘਰ, ਸੋਹਣੀਆਂ ਬਿਲਡਿੰਗਾਂ ਤੇ ਸਾਫ਼ ਸਫਾਈ। ਕਾਰਾਂ ਖੜ੍ਹੀਆਂ ਨੇ ਰੋਡ ਦੇ ਉੱਤੇ, ਪਰ ਰੋਡ ਦੇ ਉੱਤੇ ਨਹੀਂ, ਇਹ ਰੋਡ ਚੌੜਾ ਬਣਾਇਆ ਵਾ ਹੁੰਦਾ ਤੇ ਕਾਰਾਂ ਖੜ੍ਹਾਉਣ ਨੂੰ ਜਗ੍ਹਾ ਬਣਾਈ ਵੀ ਹੁੰਦੀ ਆ। ਦੇਖੋ, ਐਨ ਗੱਲਬਾਤ ਸੋਹਣੀ ਲੱਗਦੀ ਆ ਨਾ, ਐਨ ਵਧੀਆ ਲੱਗਦਾ ਸ਼ਹਿਰ। ਦੇਖੋ ਤੁਸੀਂ ਐਨ ਐ ਰੋਡਾਂ ਦੇ ਉੱਤੇ ਐ ਨਿਸ਼ਾਨ ਲਾਏ ਵੇ ਨੇ, ਖੱਬੇ ਸੱਜੇ ਮੁੜਨਾ, ਸਿੱਧੇ ਜਾਣਾ, ਐਨ ਪੂਰਾ ਪ੍ਰਬੰਧ। ਐ ਨਹੀਂ ਹੈਗਾ ਵੀ ਕੋਈ ਇੱਕ ਦੂਜੇ 'ਚ ਵੱਜੀ ਜੇ ਜਾਣਗੇ, ਉਹ ਕੰਮ ਨਹੀਂ ਹੈਗਾ। ਦੇਖਿਓ ਤੁਸੀਂ, ਐਨ ਵਧੀਆ ਸੋਹਣੇ ਘਰ ਪਾਏ ਹੋਏ ਲੋਕਾਂ ਦੇ। ਤੇ ਜਿੱਧਰ ਨੂੰ ਮਰਜ਼ੀ ਵਗ ਜਾਈਏ, ਅਮਰੀਕਾ ਲਗਭਗ ਸਾਰਾ ਹੀ ਸੋਹਣਾ। ਜਿਹੜਾ ਓਹਾਇਓ ਵਾਲਾ ਏਰੀਆ, ਇਹ ਲਗਭਗ ਕੈਨੇਡਾ ਦੇ ਨਾਲ ਆ, ਵਿਚਾਲਲਾ ਜਿਹਾ ਏਰੀਆ ਕਹਿ ਸਕਦੇ ਹਾਂ। ਬਹੁਤੀ ਜ਼ਿਆਦਾ ਤਰੱਕੀ ਵੀ ਹੈ ਨਹੀਂ ਇੱਥੇ ਤੇ ਬਹੁਤਾ ਜ਼ਿਆਦਾ ਪਿੱਛੇ ਵੀ ਹੈ ਨਹੀਂ ਗਾ। ਸ਼ਾਂਤਮਈ ਜਿਹਾ ਮਾਹੌਲ ਆ, ਬਹੁਤਾ ਕ੍ਰਾਈਮ ਨਹੀਂ ਹੈਗਾ। ਤੇ ਜਿੱਥੇ ਜ਼ਿਆਦਾ ਜਿਹੜੇ ਏਰੀਏ ਵਧੀਆ ਮੰਨੇ ਜਾਂਦੇ ਆ, ਤਰੱਕੀ ਵਾਲੇ ਮੰਨੇ ਜਾਂਦੇ, ਉੱਥੇ ਕ੍ਰਾਈਮ ਵੀ ਬਹੁਤ ਜ਼ਿਆਦਾ ਆ। ਸੋ ਇੱਥੇ ਕੋਈ ਕ੍ਰਾਈਮ ਨਹੀਂ, ਸ਼ਾਂਤਮਈ ਮਾਹੌਲ ਆ ਤੇ ਵਧੀਆ ਲੋਕੀ ਸ਼ਾਂਤੀ ਨਾਲ ਰਹਿੰਦੇ ਆ। ਉਹ ਪਾਣੀ ਵਾਲੀ ਟੈਂਕੀ, ਪਾਣੀ ਵਾਲੀ ਟੈਂਕੀ ਹਰੇਕ ਸ਼ਹਿਰ ਦੇ ਵਿੱਚ ਆ, ਮਤਲਬ ਹਰੇਕ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਦੋ ਦੋ ਤਿੰਨ ਤਿੰਨ ਟੈਂਕੀਆਂ। ਪਾਣੀ ਐਨ ਫੁੱਲ ਸਹੂਲਤ ਆਉਂਦੀ ਆ। ਇਹ ਨਹੀਂ ਹੈਗਾ ਵੀ ਟੂਟੀ ਆਉਣ ਦਾ ਟਾਈਮ ਆ, ਨਾ, ਕਿਸੇ ਦੇ ਟੈਂਕੀ ਨਹੀਂ ਰੱਖੀ ਹੋਈ ਤੇ ਸਿੱਧਾ ਪਾਣੀ ਆਉਂਦਾ ਟੈਂਕੀ ਚੋਂ, 24 ਘੰਟੇ ਸਰਵਿਸ ਆ। ਕਰ ਦਿਓ ਲਾਈਕ, ਸ਼ੇਅਰ।